ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਸ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਪੰਦਰਾਂ ਜੂਨ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਆਥਣ ਦੇ ਲਗਭਗ ਸੱਤ ਵਜਣ ਜਾ ਰਹੇ ਹੈ ਔਰ ਪੰਜ ਜੂਨ ਦਾ ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ ਜੀ, ਇਸ ਵੇਲੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਸਾਫ਼ ਹੀ ਬਣਿਆ ਹੋਇਆ। ਬਹੁਤੇ ਭਾਗਾਂ ਦੇ ਵਿੱਚ ਅੱਜ ਧੁੱਪ ਲੱਗੀ ਰਹੀ ਹੈ ਅਤੇ ਇਸ ਵੇਲੇ ਵੀ ਮੌਸਮ ਸਾਫ਼ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਤਿੰਨ ਚਾਰ ਵਾਲਾ ਸਿਸਟਮ ਹੈ ਜਿਹੜਾ ਅੱਗੇ ਲੰਘ ਚੁੱਕਾ, ਉਹਦੀ ਕੁਛ ਰਹਿੰਦ ਖੂੰਹਦ ਜਿਹੜੀ ਆ ਬਾਕੀ ਸੀ। ਅੱਜ ਆਸਾਰ ਅਸੀਂ ਦੱਸੇ ਸੀ ਕਿ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਅੱਜ ਲੱਗ ਸਕਦੇ ਨੇ। ਪੰਜਾਬ ਦੇ ਵਿੱਚ ਅੱਜ ਬੱਦਲ ਨਹੀਂ ਬਣਿਆ, ਟੁੱਟਵੇਂ ਤੌਰ 'ਤੇ ਜਿੱਥੇ ਬੱਦਲ ਬਣਿਆ ਵੀ ਆ ਉਹ ਵੀ ਕੋਈ ਖਾਸਾ ਅਸਰ ਨਹੀਂ ਆ ਉਹਦਾ। ਬੱਦਲ ਅੱਜ ਬੈਕ ਟੂ ਬੈਕ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ, ਚੂਰੂ, ਸੀਕਰ ਇਹਨਾਂ ਭਾਗਾਂ ਦੇ ਵਿੱਚ ਬਣਿਆ ਹੋਇਆ ਰਾਜਸਥਾਨ ਦੇ, ਅਤੇ ਇਹਨਾਂ ਭਾਗਾਂ ਦੇ ਵਿੱਚ ਸਵੇਰ ਤੋਂ ਕਾਰਵਾਈਆਂ ਹੋ ਰਹੀਆਂ ਨੇ ਅਤੇ ਕੁਝ ਭਾਗਾਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਹਜੇ ਟੁੱਟਵੀਆਂ ਕਾਰਵਾਈਆਂ ਮੀਂਹਾਂ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਹਰਿਆਣਾ ਦੇ ਦੱਖਣ ਪੱਛਮੀ ਹਰਿਆਣਾ, ਦਿੱਲੀ, ਗੁਰੂਗ੍ਰਾਮ, ਨੋਇਡਾ ਇਹਨਾਂ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਹੈ। ਕਿਤੇ ਕਿਤੇ ਟੁੱਟਵਾਂ ਬੱਦਲ ਬਣਿਆ ਹੋਇਆ ਜਿਹੜਾ ਕਿ ਆਉਂਦੇ ਘੰਟਿਆਂ ਦੇ ਵਿੱਚ ਕਿਤੇ ਕਿਤੇ ਹਲਕੇ ਛਰਾਟੇ ਲਵਾ ਸਕਦਾ ਹੈ। ਸੋ ਅੱਜ ਰਾਤ ਮੌਸਮ ਸਾਫ਼ ਰਹਿਣ ਦੇ ਆਸਾਰ ਨੇ ਜੀ, ਕਿਤੇ ਵੀ ਕੋਈ ਤਬਦੀਲੀ ਸੰਭਵ ਨਹੀਂ ਹੈ। ਜੇਕਰ ਬੱਦਲ ਮਾੜਾ ਮੋਟਾ ਬਣ ਵੀ ਗਿਆ ਤਾਂ ਉਹ ਘੱਟ ਖੇਤਰੀ ਕਾਰਵਾਈਆਂ ਕਰਾਏਗਾ, ਯਾਨੀ ਕਿ ਹਲਕੇ ਛਿੱਟੇ ਛਰਾਟੇ ਕਿਤੇ ਨਾ ਕਿਤੇ ਦਰਜ ਕਰਵਾ ਸਕਦਾ ਹੈ। ਅਗਲੇ ਸਿੱਧੇ ਤੌਰ 'ਤੇ ਆਪਾਂ ਗੱਲ ਕਰਾਂਗੇ ਅਗਲੇ ਜਿਹੜੇ ਸੱਤ ਅੱਠ ਦਿਨ ਨੇ। ਪੰਜ ਤਰੀਕ ਹੈ ਜੀ ਅੱਜ, ਬਾਰਾਂ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਹੈ, ਕੋਈ ਕਿਸੇ ਤਰ੍ਹਾਂ ਦੀ ਬੱਦਲਵਾਈ, ਕੋਈ ਕਿਸੇ ਤਰ੍ਹਾਂ ਦੀ ਵੱਡੇ ਹਨੇ ਝੱਖੜ ਦੇ ਆਸਾਰ ਨਹੀਂ ਹੈ। ਸਿਸਟਮ ਹੁਣ ਜਿਹੜਾ ਅਗਲਾ ਆਉਂਦਾ ਜਾ ਰਿਹਾ ਜੀ, ਉਹ ਆਏਗਾ ਬਾਰਾਂ ਤੋਂ ਲੈ ਕੇ ਪੰਦਰਾਂ ਸੋਲਾਂ ਦੇ ਵਿਚਕਾਰ। ਉਹ ਕਿੰਨਾ ਕੁ ਐਕਟਿਵ ਹੋਏਗਾ, ਇਹ ਮੌਕੇ 'ਤੇ ਜਾ ਕੇ ਅਪਡੇਟ ਜਿਹੜੀ ਆ ਪਤਾ ਲੱਗੇਗੀ। ਪੰਦਰਾਂ ਤਰੀਕ ਤੋਂ ਮੌਨਸੂਨ ਦੀ ਜਿਹੜੀ ਬ੍ਰੇਕ ਲੱਗੀ ਹੋਈ ਹੈ ਉਹ ਵੀ ਅੱਗੇ ਵਧਣੀ ਸ਼ੁਰੂ ਹੋ ਜਾਏਗੀ ਮੌਨਸੂਨ, ਅਤੇ ਫਿਰ ਤੋਂ ਮੀਂਹ ਜਿਹੜੇ ਆ ਅਗਲੇ ਉੱਤਰ ਭਾਰਤ ਦੇ ਸੂਬਿਆਂ ਵੱਲ ਨੂੰ ਕੂਚ ਕਰਨਗੇ, ਉਹਦੀ ਵੀ ਅਪਡੇਟ ਤੁਹਾਨੂੰ ਬਾਅਦ 'ਚ ਦਿਆਂਗੇ। ਫਿਲਹਾਲ ਅਗਲੇ ਛੇ ਸੱਤ ਦਿਨ ਮੌਸਮ ਸਾਫ਼ ਹੈ। ਜੇਕਰ ਆਉਂਦੇ ਦਿਨਾਂ ਦੀ ਆਪਾਂ ਅਪਡੇਟ ਦੇਖੀਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਸਕਰੀਨ 'ਤੇ ਦੇਖ ਸਕਦੇ ਹਾਂ, ਗਿਆਰਾਂ ਤਰੀਕ ਤੱਕ ਮੌਸਮ ਡਰਾਈ ਹੈ, ਕੋਈ ਕਿਸੇ ਤਰ੍ਹਾਂ ਦੇ ਅਲਰਟ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਤੇ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ। ਧੰਨਵਾਦ।